Surjit Patar ਜੀ, Surjit Patar ਜੀ ਅੱਜ ਇਸ ਦੁਨੀਆ 'ਚ ਨਹੀਂ ਰਹੇ ਆ, ਕਿੰਨਾ ਕੁ ਗਮ ਹੈ, ਕਿੰਨਾ ਕੁ ਇਹ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਹੁਤ ਹੀ ਜ਼ਿਆਦਾ ਇੱਕ ਮੈਂ ਸਮਝਦਾ ਕਿ ਇੱਕ ਘਾਟਾ ਨਹੀਂ ਪਿਆ, ਲੋਕੀ ਕਹਿੰਦੇ ਘਾਟਾ ਪੈ ਗਿਆ, ਖਲਾ ਹੀ ਪੈਦਾ ਹੋ ਗਿਆ, ਉਹ ਖਲਾ ਨਹੀਂ ਕਦੇ ਭਰਿਆ ਜਾਣਾ।
ਹਾਂਜੀ ਹਾਂਜੀ
ਉਹ ਜਿਹੜੀ ਇੱਕ ਅ, ਪਾਤਰ ਸਾਹਿਬ ਦੀ ਧਰਤੀ ਸੀ, ਉਹ ਉਹਨਾਂ ਦੇ ਨਾਲ ਚਲੀ ਗਈ।
ਹੂੰ ਹੂੰ
ਉਸ ਧਰਤੀ ਦਾ ਕੋਈ ਦੁਬਾਰਾ ਮਾਲਕ, ਉਹਦਾ ਵਾਰਸ ਨਹੀਂ ਆ ਸਕਦਾ। ਉਹ ਇੱਕ ਸਦੀ ਲੱਗੀ ਪਾਤਰ ਸਾਹਿਬ ਨੂੰ ਬਣਦਿਆਂ, ਅੱਸੀ ਸਾਲ ਲੱਗੇ ਨੇ ਉਹਨਾਂ ਨੂੰ ਉਸ ਲੈਵਲ ਤੱਕ ਪਹੁੰਚਦਿਆਂ, ਔਰ ਉਹਨਾਂ ਨੇ ਉਮਰ ਦਿੱਤੀ ਹੈ ਪੰਜਾਬੀ ਸ਼ਬਦਾਂ ਨੂੰ, ਪੰਜਾਬੀ ਅੱਖਰਾਂ ਨੂੰ, ਪੰਜਾਬੀ ਜ਼ਬਾਨ ਨੂੰ, ਪੰਜਾਬੀ ਸੋਚ ਨੂੰ, ਪੰਜਾਬ ਨੂੰ, ਪੰਜਾਬ ਦੀ ਧਰਤੀ ਨੂੰ, ਪੰਜਾਬ ਦੀ ਮਿੱਟੀ ਨੂੰ, ਪੰਜਾਬ ਦੇ ਪੌਣ ਪਾਣੀ ਨੂੰ, ਜਲਵਾਯੂ ਨੂੰ, ਵਾਤਾਵਰਨ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਪਸ਼ੂ ਪਰਿੰਦਿਆਂ ਪੰਛੀਆਂ ਨੂੰ ਉਹਨਾਂ ਨੇ ਆਪਣੀ ਜ਼ਿੰਦਗੀ ਦਿੱਤੀ, ਤਾਂ ਇੱਕ ਕਵਿਤਾ ਬਣੀ ਸੀ ਪਾਤਰ ਦੀ।
ਕਹਿੰਦੇ ਕਿ ਪੰਜਾਬ ਦੇ ਬਾਰੇ ਇਹ ਵੀ ਲਿਖਿਆ ਗਿਆ ਕਿ ਉਹਨਾਂ ਨੇ ਇੱਕ ਕਵਿਤਾ ਲਿਖੀ ਸੀਗੀ ਕਿ ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ, ਪੰਜਾਬ ਦੇ।
ਲੱਗੀ ਨਜ਼ਰ ਪੰਜਾਬ ਨੂੰ, ਉਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ।
ਹਾਂਜੀ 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 ਸਰ, ਲਾਸਟ 'ਤੇ ਕੀ ਕਹਿਣਾ, ਮੋਟੀਵੇਸ਼ਨ ਕੀ ਦੇਣਾ ਚਾਹੋਗੇ?
ਮੈਂ ਲਾਸਟ ਤੇ ਇਹੀ ਕਹਿਣਾ ਚਾਹਾਂਗਾ ਕਿ ਅਸੀਂ ਹਮੇਸ਼ਾ ਆ, ਕਹਿੰਦੇ ਹੁੰਦੇ ਆ ਕਿ ਵਿਰਾਸਤ ਦੇ ਵਿੱਚ ਕਿਹਨੂੰ ਕੀ ਮਿਲਿਆ। ਵਿਰਾਸਤ 'ਚ ਅਸੀਂ ਹਮੇਸ਼ਾ ਜ਼ਮੀਨਾਂ ਤੇ ਘਰਾਂ ਦੇ ਪੈਸਿਆਂ ਦੇ ਹਿਸਾਬ ਕਰਦੇ ਹਾਂ, ਪਰ ਪਾਤਰ ਸਾਹਿਬ ਦੀ ਵਿਰਾਸਤ ਸਾਡੀ ਸਾਰਿਆਂ ਦੀ ਵਿਰਾਸਤ ਹੈ। ਪਾਤਰ ਸਾਹਿਬ ਦੀ ਵਸੀਅਤ ਦੇ ਵਿੱਚ ਅਸੀਂ ਸਾਰੇ ਹੱਕਦਾਰ ਹਾਂ ਉਹਨਾਂ ਦੀ ਕਵਿਤਾ ਦੇ, ਉਹਨਾਂ ਦੀ ਸੋਚ ਦੇ। ਸੋ ਮੇਰੀ ਬੇਨਤੀ ਹੈ ਕਿ ਅਸੀਂ ਉਹਨਾਂ ਦੀ ਸੋਚ ਤੇ ਉਹਨਾਂ ਦੇ ਪੁੱਤ ਬਣ ਕੇ, ਧੀਆਂ ਬਣ ਕੇ, ਬੱਚੇ ਬਣ ਕੇ ਪਹਿਰਾ ਦਈਏ ਹਮੇਸ਼ਾ।
ਕਹਿੰਦੇ ਘਰ ਘਰ ਦੇ ਵਿੱਚ ਪਾਤਰ ਸਾਹਿਬ ਦੇ ਨਾਮ ਹੋਣਾ ਚਾਹੀਦਾ, ਹਰ ਇੱਕ ਕਵਿਤਾ ਸਾਰੇ ਹਰ ਇੱਕ ਘਰ ਘਰ ਦੇ ਵਿੱਚ ਪਾਤਰ ਹੋਣਾ ਚਾਹੀਦਾ।
ਪੰਜਾਬੀਆਂ ਦਾ ਫਰਜ਼ ਬਣਦਾ ਕਿ ਜਿੱਦਾਂ ਬੰਗਾਲੀਆਂ ਨੇ ਕਦੇ ਰਵਿੰਦਰਨਾਥ ਟੈਗੋਰ ਨੂੰ ਨਹੀਂ ਮੁੱਕਣ ਦਿੱਤਾ ਨਾ, ਇੱਦਾਂ ਪਾਤਰ ਵੀ ਰੋਜ਼ ਨਹੀਂ ਆਉਂਦੇ। ਇਸ ਤੋਂ ਪਹਿਲਾਂ ਵੱਡੇ ਸ਼ਾਇਰ ਵੀ ਹੋਏ ਨੇ, ਬਹੁਤ ਹੋਏ ਨੇ, ਪਰ ਸਾਡੇ ਸਮੇਂ ਦਾ ਸਭ ਤੋਂ ਵੱਡਾ ਸ਼ਾਇਰ ਪਾਤਰ ਸਾਹਿਬ ਹੈ। ਸੋ ਤੁਸੀਂ ਉਹ ਰੁਤਬਾ ਉਹਨਾਂ ਦਾ ਹਮੇਸ਼ਾ ਬਹਾਲ ਕਰਕੇ ਰੱਖਿਓ, ਉਹਨਾਂ ਨੂੰ ਆਦਰ ਮਾਣ ਹਮੇਸ਼ਾ ਦੇ ਕੇ ਰੱਖਿਓ।
ਠੀਕ ਹੈ, thank you.